ਫਗਵਾੜਾ ਨਜ਼ਦੀਕ ਪਿੰਡ ਨਰੂੜ ਦੇ ਸਰਕਾਰੀ ਮਿਡਲ ਸਕੂਲ ਵਿਖੇ ਬੱਚਿਆਂ ਤੇ ਸਕੂਲ ਸਟਾਫ ਵੱਲੋਂ ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਦੇ ਮਕਸਦ ਨਾਲ ਜਾਗਰੂਕਤਾ ਰੈਲੀ ਕੱਢੀ ਗਈ। ਇਸ ਰੈਲੀ ਦੌਰਾਨ ਜਿੱਥੇ ਬੱਚਿਆਂ ਨੇ ਸਮੂਹ ਪਿੰਡ ਵਾਸੀਆਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਲਈ ਪ੍ਰੇਰਿਤ ਕੀਤਾ, ਉੱਥੇ ਵਿਭਾਗੀ ਹਦਾਇਤਾਂ ਅਨੁਸਾਰ "ਏਕ ਪੇੜ ਮਾਂ ਕੇ ਨਾਮ" ਤਹਿਤ ਪੌਦੇ ਵੀ ਲਗਾਏ ਗਏ। ਇਸ ਤੋਂ ਇਲਾਵਾ ਬੱਚਿਆਂ ਦੇ ਸਲੋਗਨ ਲਿਖਣ ਅਤੇ ਲੇਖ ਲਿਖਣ ਦੇ ਮੁਕਾਬਲੇ ਵੀ ਕਰਵਾਏ ਗਏ। ਇਸ ਮੌਕੇ ਸਮੂਹ ਬੱਚਿਆਂ ਤੇ ਸਟਾਫ ਨੇ ਵਾਤਾਵਰਨ ਨੂੰ ਹਰਿਆ ਤੇ ਭਰਿਆ ਰੱਖਣ ਦੀ ਸਵੇਰ ਦੀ ਸਭਾ ਵਿੱਚ ਸਹੁੰ ਵੀ ਚੁੱਕੀ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸਮੂਹ ਪਿੰਡ ਵਾਸੀਆਂ ਨੂੰ ਵਾਤਾਵਰਨ ਨੂੰ ਹਰਿਆ ਤੇ ਭਰਿਆ ਰੱਖਣ ਦੇ ਮਕਸਦ ਨਾਲ ਬੂਟੇ ਲਗਾਉਣ ਦੀ ਅਪੀਲ ਕੀਤੀ। ਇਸ ਮੌਕੇ ਵੱਡੀ ਗਿਣਤੀ ਵਿੱਚ ਸਕੂਲ ਸਟਾਫ ਅਤੇ ਪਿੰਡ ਵਾਸੀ ਮੌਜੂਦ ਸਨ।
ਅੱਜ ਸਰਕਾਰੀ ਮਿਡਲ ਸਕੂਲ ਨਰੂੜ ਵੱਲੋਂ, ਨਰੂੜ ਦੇ ਬੱਚਿਆਂ ਵੱਲੋਂ ਤੇ ਸਮੂਹ ਅਧਿਆਪਕਾਂ ਵੱਲੋਂ ਜਿਹੜੀ ਆ ਵਾਤਾਵਰਣ ਜਾਗਰੂਕਤਾ ਪ੍ਰਤੀ ਜਿਹੜੀ ਆ ਰੈਲੀ ਕੱਢੀ ਗਈ ਆ, ਜਿਸ ਵਿੱਚ ਅ, ਇਲਾਕਾ ਨਿਵਾਸੀਆਂ ਨੂੰ ਤੇ ਬੱਚਿਆਂ ਨੂੰ ਤੇ ਸਮੂਹ ਸਟਾਫ ਨੂੰ ਜਿਹੜਾ ਆ ਉਹ ਅ, ਵੱਧ ਤੋਂ ਵੱਧ ਜਿਹੜੇ ਪੇੜ ਲਗਾਉਣ ਲਈ, ਆਪਣਾ ਵਾਤਾਵਰਣ ਬਚਾਉਣ ਲਈ ਜਿਹੜਾ ਆ, ਵਾਤਾਵਰਣ ਦੀ ਸੰਭਾਲ ਲਈ ਜਿਹੜਾ ਆ ਅ, ਜਾਗਰੂਕਤਾ ਲਈ ਜਿਹੜਾ ਆ ਉਹਨਾਂ ਨੂੰ ਪ੍ਰੇਰਿਆ ਗਿਆ ਆ। ਸੋ ਇਹਦੇ ਵਿੱਚ ਵਿਭਾਗ ਵੱਲੋਂ ਜਿਹੜੀਆਂ ਭੇਜੀਆਂ ਗਈਆਂ ਹਦਾਇਤਾਂ ਆ, ਉਹਦੇ ਅਨੁਸਾਰ ਜਿਹੜਾ ਆ ਇਸ ਰੈਲੀ ਨੂੰ ਕੱਢਿਆ ਗਿਆ ਆ ਤੇ ਇਹਦੇ ਵਿੱਚ ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਗਤੀਵਿਧੀਆਂ ਆ ਕਰਵਾਈਆਂ ਜਾ ਰਹੀਆਂ ਆ, ਜਿਵੇਂ ਕਿ ਅ, ਬੱਚਿਆਂ ਦੇ ਸਲੋਗਨ ਰਾਈਟਿੰਗ ਜਿਹੜੇ ਆ ਮੁਕਾਬਲੇ ਕਰਵਾਏ ਗਏ ਆ। ਉਸ ਤੋਂ ਬਾਅਦ ਜਿਹੜਾ ਆ ਅ, ਇਸ ਦੇ ਉੱਤੇ ਵਾਤਾਵਰਣ ਦੇ ਪ੍ਰਤੀ ਜਿਹੜਾ ਆ ਲੇਖ ਜਿਹੜੇ ਆ ਮੁਕਾਬਲੇ ਜਿਹੜੇ ਆ ਕਰਵਾਏ ਜਾਂਦੇ ਆ। ਅ, ਇੱਕ ਜਿਹੜੀ ਮੁਹਿੰਮ ਜਿਹੜੀ ਆ ਸਰਕਾਰ ਵੱਲੋਂ ਜਿਹੜੀ ਚਲਾਈ ਗਈ ਆ, ਏਕ ਪੇੜ ਮਾਂ ਕੇ ਨਾਮ, ਉਹਦੇ ਵਿੱਚ ਜਿਹੜਾ ਆ ਅ, ਵੱਧ ਤੋਂ ਵੱਧ ਜਿਹੜੀ ਪੇੜ ਲਗਾਉਣ ਦੀ ਜਿਹੜੀ ਮੁਹਿੰਮ ਆ, ਜਿਵੇਂ ਕਿ ਜੋ ਜਿਹੜਾ ਮੌਸਮ ਜਿਹੜਾ ਚੱਲ ਰਿਹਾ ਆ, ਇਹਦੇ ਵਿੱਚ ਜੇਕਰ ਆਪਾਂ ਵੱਧ ਤੋਂ ਵੱਧ ਜਿਹੜੇ ਪੇੜ ਲਗਾਵਾਂਗੇ ਤੇ ਉਹਦੇ ਨਾਲ ਜਿਹੜਾ ਸਾਡਾ ਜਿਹੜਾ ਆ ਅ, ਵਾਤਾਵਰਣ ਜਿਹੜਾ ਆ ਉਹ ਹਰਿਆ ਭਰਿਆ ਜਿਹੜਾ ਆ ਉਹ ਰਹੂਗਾ। ਤੇ ਇਸ ਦੇ ਨਾਲ ਮੈਂ ਜਿਹੜਾ ਆ ਆਪਣੇ ਇਲਾਕਾ ਨਿਵਾਸੀਆਂ ਨੂੰ ਔਰ ਸਾਰੇ ਬੱਚਿਆਂ ਨੂੰ ਜਿਹੜਾ ਆ ਉਹ ਬੇਨਤੀ ਕਰਦਾ ਕਿ ਜਿਹੜੇ ਆ ਜਿੱਥੇ ਵੀ ਤੁਹਾਨੂੰ ਜਿਹੜੀ ਆ ਜਗ੍ਹਾ ਮਿਲਦੀ ਹੈ, ਚਾਹੇ ਉਹ ਪਿੰਡ ਦੀ ਕੋਈ ਸ਼ਾਮਲਾਟ ਵਾ ਜਾਂ ਜੋ ਤੁਹਾਡੇ ਜਿਹੜੇ ਘਰ ਦੇ ਆਲੇ ਦੁਆਲੇ ਜਾਂ ਕੋਈ ਜਗ੍ਹਾ ਜਾਂ ਪਲਾਟ ਵਾ, ਉੱਥੇ ਜਿਹੜੇ ਆ ਵੱਧ ਤੋਂ ਵੱਧ ਜਿਹੜੇ ਆ ਉਹ ਰੁੱਖ ਲਗਾਏ ਜਾਣ, ਤਾਂ ਕਿ ਅਸੀਂ ਜਿਹੜਾ ਜੋ ਮੌਸਮ ਦਾ ਜਿਹੜਾ ਹਾਲਾਤ ਵਾ ਉਹ ਚੱਲ ਰਿਹਾ ਆ, ਉਹਦੇ ਵਿੱਚ ਅਸੀਂ ਜੋ ਗਰਮੀ ਦੀ ਤਪਸ਼ ਜਿਹੜੀ ਆ ਸਾਡੀ ਜਿਹੜੀ ਧਰਤੀ ਆ ਉਹ ਝੱਲ ਰਹੀ ਆ ਤੇ ਦਿਨ ਬਰ ਦਿਨ ਜਿਹੜਾ ਆ ਉਹ ਜਿਹੜਾ ਮੌਸਮ ਆ ਉਹ ਜਿਹੜਾ ਆ ਗਰਮ ਹੁੰਦਾ ਜਾ ਰਿਹਾ ਆ। ਸੋ ਉਸ ਤੋਂ ਜਿਹੜਾ ਆ ਸਾਰਿਆਂ ਨੂੰ ਸਾਨੂੰ ਜਿਹੜੀ ਆ ਉਹ ਰਾਹਤ ਜਿਹੜੀ ਮਿਲ ਸਕੇ ਔਰ ਇਹਦੇ ਨਾਲ ਜਿਹੜੇ ਆ ਜਿੰਨੇ ਵੱਧ ਤੋਂ ਵੱਧ ਅਸੀਂ ਦਰਖਤ ਲਗਾਵਾਂਗੇ, ਉਹਦੇ ਨਾਲ ਅ, ਸਾਨੂੰ ਜਿਹੜਾ ਆ ਠੰਡਕ ਤਾਂ ਮਿਲਣੀ ਮਿਲਣੀ ਆ, ਨਾਲ ਦੀ ਨਾਲ ਜਿਹੜਾ ਮੌਸਮ ਆ, ਮੀਂਹ ਆ, ਅ, ਉਹਦੇ ਵਿੱਚ ਵੀ ਜਿਹੜਾ ਆ ਉਹ ਅ, ਵਧੀਆ ਜਿਹੜਾ ਪ੍ਰਭਾਵ ਪਊਗਾ ਔਰ ਜਿਹੜਾ ਪੰਜਾਬ ਜਿਹੜਾ ਆ ਉਹ ਹਰਿਆ ਭਰਿਆ ਜਿਹੜਾ ਰਹੂਗਾ। Thank you.